ਅੱਜ ਇੱਕ ਵਾਰ ਫੇਰ ਮਜੀਠੀਆ ਦੀ ਰਿਹائش ਤੇ ਮੋੜ ਵਿਜੀਲੈਂਸ ਨੇ ਮਾਰਿਆ ਛਾਪਾ ਤੁਹਾਨੂੰ ਦੱਸ ਕੇ ਉੱਥੇ ਰਿਹائش ਤੇ ਭਾਰੀ ਗਿਣਤੀ ਚ ਪੁਲਿਸ ਬਲ ਵੀ ਜਿਹੜਾ ਤੈਨਾਤ ਕੀਤਾ ਗਿਆ ਔਰ ਤੁਹਾਨੂੰ ਦੱਸਿਆ ਕਿ ਵਿਜੀਲੈਂਸ ਵੱਲੋਂ ਪੂਰੇ ਘਰ ਦੀ ਜਿਹੜੀ ਹੈ ਮੇਰਮੈਂਟ ਜਿਹੜੀ ਕੀਤੀ ਗਈ ਹੈ ਔਰ ਨਾਪਿਆ ਗਿਆ ਕਿ ਆਖਰਕਾਰ ਕਿੰਨੇ ਵਰਗ ਦੇ ਵਿੱਚ ਜਿਹੜਾ ਇਹ ਘਰ ਬਣਿਆ ਹੈ ਤਾਂ ਵਿਜੀਲੈਂਸ ਵੱਲੋਂ 3 ਘੰਟੇ ਲਗਾਤਾਰ ਜਿਹੜੀ ਆ ਉਹ ਸ਼ਾਨਬੀਨ ਕੀਤੀ ਗਈ ਤਾਂ ਕੀ ਕੁਝ ਕਹਿ ਰਹੇ ਨੇ ਅ ਵਿਕਰਮ ਸਿੰਘ ਮਜੀਠੀਆ ਦੇ ਵਕੀਲ ਆਓ ਤੁਹਾਨੂੰ ਵੀ ਦੱਸਦੇ ਹਾਂ ਕੀ ਅਪਡੇਟ ਹੈ ਕਿਹੜੀ ਟੀਮ ਪਹੁੰਚੀ ਹੈ ਔਰ ਕੀ ਇਸ ਵੇਲੇ ਉਹਨਾਂ ਵੱਲੋਂ ਗੱਲ ਵਿੱਚ ਰਚੀ ਕੀਤੀ ਜਾਰੀ ਕੀ ਜਾਂਚ ਸ਼ੁਰੂ ਕਰਵਾ ਦਿੱਤੀ ਗਈ ਹੈ ਪਿਛਲੇ ਦਿਨੀ ਬਿਕਰਮਜੀਤ ਸਿੰਘ ਮਜੀਠੀਆ ਦੇ ਉੱਤੇ ਜਿਹੜਾ ਮੁਕਦਮਾ ਦਰਜ ਕੀਤਾ ਗਿਆ ਉਹਦੀ ਇਨਵੈਸਟੀਗੇਸ਼ਨ ਦੇ ਸਬੰਧ ਚ ਹੀ ਅੱਜ ਉਹਨਾਂ ਦੀ ਰਹਾਇਸ਼ ਅਮਰਸਰ ਗ੍ਰੀਨ ਐਵੇਨਿਊ ਵਿਖੇ ਇੱਕ ਵਿਜੀਲੈਂਸ ਦੀ ਟੀਮ ਜਿਹੜੀ ਸਵੇਰੇ 11 ਵਜੇ ਤੋਂ ਆ ਕੇ ਸਾਰੇ ਉਸ ਘਰ ਦੀ ਉਸ ਕੋਠੀ ਦੀ ਪ੍ਰਾਪਰਟੀ ਦੀ ਜਿਹੜੀ ਆ ਉਹ ਡਾਈਮੈਂਸ਼ਨਸ ਉਹਦੀਆਂ ਇਹਨਾਂ ਜਿਹੜੀਆਂ ਉਹ ਲਈਆਂ ਨੇ ਜਿਦੇ ਵਿੱਚ ਮੂਵੇਬਲ ਐਂਡ ਇਮੂਵੇਬਲ ਪ੍ਰਾਪਰਟੀ ਸਾਰੀ ਜਿਹੜੀ ਆ ਉਹਦਾ ਵੀ ਵੇਰਵਾ ਇਹਨਾਂ ਅੱਜ ਕਲੈਕਟ ਕੀਤਾ ਤੇ ਨਾਲ ਹੀ ਜੀਤਿਆ ਸਾਹਿਬ ਦੀ ਜਿਹੜੀ ਬੇਲ ਐਪਲੀਕੇਸ਼ਨ ਆ ਉਹ ਕੱਲ ਮੋਹਾਲੀ ਕੋਰਟ ਵਿੱਚ ਦਾਇਰ ਕਰ ਦਿੱਤੀ ਗਈ ਆ ਜਿਸ ਦੀ ਤਰੀਕ ਪੇਸ਼ੀ ਜਿਹੜੀ ਆ ਉਹ ਕੁਝ ਦਿਨਾਂ ਤੇ ਨੈਕਸਟ ਆਉਣੀ ਆ ਉਦੋਂ ਉੱਥੇ ਬਹਿਸ ਹੋਣੀ ਆ ਤੇ ਵਿਜੀਲੈਂਸ ਦੀ ਟੀਮ ਜਿਹੜੀ ਆ ਉਹ ਐਵੀਡੈਂਸ ਆਪਣਾ ਪੂਰਾ ਕਰਨ ਵਾਸਤੇ ਆਪਣੀ ਇਨਵੈਸਟੀਗੇਸ਼ਨ ਮੁਕਮਲ ਕਰਨ ਵਾਸਤੇ ਅੱਜ ਜਿਹੜੀ ਆ ਗ੍ਰੀਨ ਐਵਨਿਊ ਕੋਠੀ ਤੇ ਮਜੀਠਾ ਦਫ਼ਤਰ ਵਿਖੇ ਜਿਹੜੀ ਆ ਉਹਨਾਂ ਅੱਜ ਆਪਣੀ ਇਨਵੈਸਟੀਗੇਸ਼ਨ ਕੀਤੀ ਆ ਜਿਹਦੇ ਵਿੱਚ ਤਕਰੀਬਨ ਮਿੰਤੀ ਕੀਤੀ ਗਈ ਹੈ ਜਾਂ ਸਰਕਾਰ ਨੇ ਦਾਅਵਾ ਕੀਤਾ ਸੀ ਕਿ ਬਹੁਤ ਸਾਰੇ ਮੋਬਾਈਲ ਲੈਪਟਾਪ ਬਰਾਮਦ ਜਿਹੜੇ ਕੀਤੇ ਗਏ ਤਾਂ ਅੱਜ ਕੀ ਬੇਸ ਜਾਂ ਕੀ ਆਧਾਰ ਬਣਾ ਕੇ ਜਿਹੜੀ ਸੱਚੀ ਦੇਖੋ ਉਸ ਦਿਨ ਵੀ ਇੱਕ ਇੱਕ ਮੋਬਾਈਲ ਤੇ ਨਾਲ ਜਿਹੜਾ ਸੀ ਇੱਕ ਡੀਵੀਆਰ ਬਰਾਮਦ ਹੋਈ ਅੱਜ ਇਹੋ ਜਿਹੀ ਕੋਈ ਵੀ ਜਿਹੜੀ ਚੀਜ਼ ਆ ਨਾ ਇਹ ਲੱਭੀ ਗਈ ਆ ਨਹੀਂ ਤੁਕੀ ਉਹ ਜੀ ਕੋਈ ਬRANDGI ਹੋਈ ਆ ਸਿੰਪਲ ਉਹਨਾਂ ਮੈਜ਼ਰਮੈਂਟ ਕੀਤੀ ਆ ਸਾਰੇ ਮੂਵੇਬਲ ਤੇ ਇਮੂਵੇਬਲ ਪ੍ਰੋਪਰਟੀ ਦੀ ਜਿਹੜੀ ਤੇ ਸਰਚ ਤਕਰੀਬਨ ਮੁਕੰਮਲ ਹੋ ਗਈ ਆ ਹੁਣ ਰਿਟਨ ਵਰਕ ਆਪਣਾ ਉਹ ਵਿਜੀਲੈਂਸ ਟੀਮ ਜਿਹੜੀ ਉਹ ਕਰ ਰਹੀ ਹੈ ਕੀ ਅਪਡੇਟ ਆ ਕਿਹੜੀ ਟੀਮ ਪਹੁੰਚੀ ਆ ਉਹ ਵੀ ਇਸ ਵੇਲੇ ਉਹਨਾਂ ਵੱਲੋਂ ਸਰਚ ਕੀਤੀ ਜਾ ਰਹੀ ਜਾਂਚ ਸ਼ੁਰੂ ਹੋ ਗਈ ਆ ਠੀਕ ਹੈ ਉਹ ਇਹ ਤਾਂ ਉਹਨਾਂ ਕਰ ਲੈਣਗੇ ਪਿਛਲੇ ਦਿਨੀ ਵਿਕਰਮਜੀਤ ਸਿੰਘ ਮਜੀਠੀਆ ਦੇ ਉੱਤੇ ਜਿਹੜਾ ਮੁਕਦਮਾ ਦਰਜ ਕੀਤਾ ਗਿਆ ਉਹਦੀ ਇਨਵੈਸਟੀਗੇਸ਼ਨ ਦੇ ਸਬੰਧ ਚ ਹੀ ਅੱਜ ਉਹਨਾਂ ਦੀ ਰਹਾਇਸ਼ ਅਮਰਸਰ ਗ੍ਰੀਨ ਐਵੇਨਿਊ ਵਿਖੇ ਇੱਕ ਵਿਜੀਲੈਂਸ ਦੀ ਟੀਮ ਜਿਹੜੀ ਸਵੇਰੇ 11 ਵਜੇ ਤੋਂ ਆ ਕੇ ਸਾਰੇ ਉਸ ਘਰ ਦੀ ਉਸ ਕੋਠੀ ਦੀ ਪ੍ਰਾਪਰਟੀ ਦੀ ਜਿਹੜੀ ਆ ਉਹ ਡਾਈਮੈਂਸ਼ਨਸ ਉਹਦੀਆਂ ਇਹਨਾਂ ਜਿਹੜੀ ਆ ਉਹ ਲਈਆਂ ਨੇ ਜਿਹਦੇ ਵਿੱਚ ਮੂਵੇਬਲ ਐਂਡ ਇਮੂਵੇਬਲ ਪ੍ਰਾਪਰਟੀ ਸਾਰੀ ਜਿਹੜੀ ਆ ਉਹਦਾ ਵੀ ਵੇਰਵਾ ਅੱਜ ਕਲੈਕਟ ਕੀਤਾ ਤੇ ਨਾਲ ਹੀ ਜੀਤਿਆ ਸਾਹਿਬ ਦੀ ਜਿਹੜੀ ਬੇਲ ਐਪਲੀਕੇਸ਼ਨ ਆ ਉਹ ਕੱਲ ਮੁਹਾਲੀ ਕੋਰਟ ਵਿੱਚ ਦਾਇਰ ਕਰ ਦਿੱਤੀ ਗਈ ਆ ਜਿਸ ਦੀ ਤਰੀਕ ਪੇਸ਼ੀ ਜਿਹੜੀ ਆ ਉਹ ਕੁਝ ਦਿਨਾਂ ਤੇ ਨੈਕਸਟ ਆਉਣੀ ਆ ਉਦੋਂ ਉੱਥੇ ਬਹਿਸ ਹੋਣੀ ਆ ਤੇ ਵਿਜੀਲੈਂਸ ਦੀ ਟੀਮ ਜਿਹੜੀ ਆ ਉਹ ਐਵੀਡੈਂਸ ਆਪਣਾ ਪੂਰਾ ਕਰਨ ਵਾਸਤੇ ਆਪਣੀ ਇਨਵੈਸਟੀਗੇਸ਼ਨ ਮੁਕਮਲ ਕਰਨ ਵਾਸਤੇ ਅੱਜ ਜਿਹੜੀ ਆ ਗ੍ਰੀਨ ਐਵੇਨਿਊ ਕੋਠੀ ਤੇ ਮਜੀਠਾ ਦਫ਼ਤਰ ਵਿਖੇ ਜਿਹੜੀ ਆ ਉਹ ਇਹਨਾਂ ਅੱਜ ਆਪਣੀ ਇਨਵੈਸਟੀਗੇਸ਼ਨ ਕੀਤੀ ਆ ਜਿਹਦੇ ਵਿੱਚ ਤਕਰੀਬਨ ਮੰੰਤੀ ਕੀਤੀ ਗਈ ਹੈ ਜਾਂ ਸਰਕਾਰ ਨੇ ਦਾਵਾ ਕੀਤਾ ਸੀ ਕਿ ਬਹੁਤ ਸਾਰੇ ਮੋਬਾਈਲ ਲੈਪਟਾਪ ਬਰਾਮਦ ਜਿਹੜੇ ਕੀਤੇ ਗਏ ਤਾਂ ਅੱਜ ਕੀ ਬੇਸ ਜਾਂ ਕੀ ਆਧਾਰ ਬਣਾ ਕੇ ਜਿਹੜੀ ਦੇਖੋ ਉਸ ਦਿਨ ਵੀ ਇੱਕ ਇੱਕ ਮੋਬਾਈਲ ਤੇ ਨਾਲ ਜਿਹੜਾ ਅਸੀਂ ਇੱਕ ਡੀਵੀਆਰ ਬਰਾਮਦ ਹੋਈ ਅੱਜ ਇਹੋ ਜੀ ਕੋਈ ਵੀ ਜਿਹੜੀ ਚੀਜ਼ ਆ ਨਾ ਇਹ ਲੱਭੀ ਗਈ ਆ ਨਹੀਂ ਤੁਕੀ ਉਹ ਇਹੋ ਜਿਹੀ ਕੋਈ ਬRANDGI ਹੋਈ ਆ ਸਿੰਪਲ ਉਹਨਾ ਮੈਜ਼ਰਮੈਂਟ ਕੀਤੀ ਆ ਸਾਰੇ ਮੂਵੇਬਲ ਤੇ ਇਮੂਵੇਬਲ ਪ੍ਰਾਪਰਟੀ ਦੀ ਜਿਹੜੀ ਤੇ ਸਰਚ ਤਕਰੀਬਨ ਮੁਕੰਮਲ ਹੋ ਗਿਆ ਹੁਣ ਰਿਟਨ ਵਰਕ ਆਪਣਾ ਉਹ ਵਿਜੀਲੈਂਸ ਟੀਮ ਜਿਹੜੀ ਉਹ ਕਰ ਰਹੀ ਹੈ